ਬੱਚਿਆਂ ਦੇ ਵਿੱਚੜਾਣੇ ਦੀਆਂ ਕਾਫੀ ਦੇਖਿਆ ਜਾਂਦਾ ਸੀ ਆਪਣੇ ਜਿਹੜੇ ਮਤਲਬ ਜੇ ਆਪਾਂ ਸਕੂਲ ਦੀ ਗੱਲ ਕਰਾਂ ਤਾਂ ਬੱਚੇ ਹੋਏ ਹਨ ਟੀਚਰਸ ਵੀ ਹੋਏ ਹਨ ਔਰ ਹੈਲਥ ਸਰਵਿਸ ਵੀ ਅਵੇਲੇਬ ਹੈ ਪਰ ਜਿਹੜੇ ਰਿਮੋਟ ਏਰੀਆਸ ਆ ਗਿਆ ਉੱਥੇ ਪ੍ਰੋਬਲਮ ਜ਼ਿਆਦਾ ਹੁੰਦੀ ਹੈ ਔਰ ਕਈ ਸਟੇਟਸ ਦਾ ਬਹੁਤ ਵੱੜਿਆ ਆ ਰਿਹਾ ਸਟਾਰਟਿੰਗ ਵੇਸਟਿੰਗ ਬਹੁਤ ਹੈ ਪੰਜਾਬ ਤੋਂ ਘੱਟ ਹੈ ਮੇਰੀ ਕੋਸ਼ਿਸ਼ ਹੈ ਕਿ ਮਤਲਬ ਇੱਕ ਵੀ ਬੱਚਾ ਜਦੋਂ ਸਕੂਲ ਛੱਡੇ ਤਾਂ ਨੀਮਿਕ ਨਾ ਹੋਵੇ ਉਹਨੂੰ ਆਪਣੀ ਸਿਹਤ ਬਾਰੇ ਪੂਰਾ ਗਿਆਨ ਹੋਵੇ ਤੇ ਉਹਦਾ ਇਹ ਮੋਗਲੋਵਨ ਵੀ ਪੂਰਾ ਹੋਵੇ ਹਾਈਟ ਵੇਟ ਵੀ ਉਹਦੀ ਜਿੰਨੀ ਜੋ ਹੋਣੀ ਚਾਹੀਦੀ ਉੰਨੀ ਹੋਵੇ ਔਰ ਉਹ ਆਪਣੀ ਵਿਜੂਅਲ ਐਕੂਰਟੀ ਔਰ ਬਾਕੀ ਸਾਰੇ ਜਿਹੜੀ ਐਬਿਲਿਟੀਜ਼ ਦਾ ਵੀ ਪਤਾ ਹੋਵੇ ਉਹਦਾ ਆਈਕਿਊ ਕਰਾ ਸਾਰਾ ਕੁਝ ਰੌਪਰ ਸੋਲਵ ਕਰੀਏ ਤੇ ਉਹਨੂੰ ਖਾਸ ਕਰਕੇ ਐਜੂਕੇਸ਼ਨ ਜਿਹੜੀ ਉਹ ਕਰ ਰਿਹਾ ਉਹਦੇ ਨਾਲ ਨਾਲ ਉਹਨੂੰ ਸਿਹਤ ਬਾਰੇ ਆਪਣਾ ਜੜਾ ਹੈਗਾ ਉਹ ਜ਼ਰੂਰ ਬੱਚੇ ਨੂੰ ਕਹਿਣਾ ਚਾਹੀਦਾ ਵੀ ਜਿਹੜੀਆਂ ਵੈਕਟਰ ਬੋਰਨ ਜਾਂ ਵਾਟਰ ਬੋਰਨ ਜੀਜ਼ਸ ਕੀ ਹੈ ਮੱਖੀਆਂ ਮੱਛਰਾਂ ਨਾਲ ਕਿਹੜੀਆਂ ਬਿਮਾਰੀਆਂ ਫੈਲਦੀਆਂ ਆ ਪਿਛਕ ਤਾਂ ਆਪਾਂ ਬਹੁਤ ਵੱਡੀ ਮੁਸੀਬਤ ਤੋਂ ਬਚ ਜਾਗੇ ਸਰ ਸੋ ਕਿੰਨੇ ਕ ਬੱਚੇ ਉਹਨੇ ਮੈਸਿਸ ਜਨਾ ਬੰਦ ਇਹ ਸਾਰੇ ਸਕੂਲਾਂ ਨੂੰ ਅਸੀਂ ਐਸੇ ਟ੍ਰੇਨਿੰਗ ਦੇ ਰਹੇ ਆ ਅੱਜ ਤੱਕ ਲੋਕ ਨੈਸ਼ਨਲ ਲੈਵਲ ਦਾ ਜਿਹੜਾ ਸਟੇਟ ਲੈਵਲ ਦਾ ਸਾਡਾ ਪ੍ਰੋਗਰਾਮ ਸੀਗਾ ਮੈਸਟਰ ਲੈਵਲ ਦਾ ਸਾਰਾ ਪ੍ਰੋਗਰਾਮ ਹੈ ਇਹ ਸਟੇਟ ਲੈਵਲ ਤੇ ਫੈਕਸ਼ਨ ਦੇ ਉੱਤੇ ਜਿਹੜਾ ਜਿਹੜੇ ਹੌਸ ਜਿੰਨੇ ਬੱਚੇ ਆ ਸਕਦੇ ਸੀਗੇ ਉਹ ਸਾਰੇ ਤੁਹਾਡੇ ਸਾਹਮਣੇ ਔਰ ਜਵਾਨ ਤੇ ਸਾਰੇ ਜਿੰਨੇ ਅਫਸਰ ਸੇਵਾ ਨਾ ਬਟ ਜਿਹੜਾ ਮੈਸੇਜ ਹੈ ਉਹ ਯੂਨੀਵਰਸਲ ਹੈ ਜਿਹੜਾ ਜਿਹੜਾ ਇਹ ਵੀਡੀਓ ਹੈਗਾ ਬਹੁਤ ਸਾਰੇ ਬੰਦੇ ਦੇਖਦੇ ਆ ਔਰ ਬਹੁਤ ਸਾਰੇ ਲੋਕਾਂ ਨੇ ਸਮੱਸਿਆ ਨਾਲ ਕੁੜੇ ਬਾਰੇ ਸੁਹਾਗਾ ਬਹੁਤ ਸਾਰੇ ਅੰਕੀ ਜਿਹੜੇ ਪੁੱਛ ਪੁਜੂਏ ਦੇ ਬੈਠ ਕੇ ਪਰੂਤਰ ਤੋਂ ਨਹੀਂ ਹੋ ਰਹੀ ਲੋਕਾਂ ਨੂੰ ਅਕੀਸ਼ ਸ਼ੁਰੂ ਕਰੋਗੇ ਕੋਈ ਜਿਹੜੇ ਹੈਗੇ ਹੋਣਗੇ ਜਿਹੜੇ ਅੱਜ ਇਹ ਇਤਾਂ ਦੀ ਗੱਲ ਦੀ ਹੈ ਜਿਹੜੇ ਸਾਡੇ ਐਮਸੀ ਆ ਗਿਆ ਉਹਦੇ ਘਰ ਦੇ ਵਿਚਾਰਾਂ ਦੇ ਦਫ਼ਤਰ ਹੀ ਆ ਜਿਹੜਾ ਮਰਜ਼ੀ ਜਦੋਂ ਮਰਜ਼ੀ ਉਹਨਾਂ ਨੂੰ ਚੁਗਾ ਲੈਂਦਾ ਉਹ ਸਾਰਾ ਦਿਨ ਲੋਕਾਂ 'ਚ ਰਹਿੰਦੇ ਆ ਲੋਕਾਂ ਦੇ ਵਿੱਚ ਤੁਰੇ ਫਿਰਦੇ ਆ ਕੋਈ ਜਿਹੜਾ ਅਫੀਸ਼ੀਅਲੀ ਜਿਹੜਾ ਉਹ ਤਾਂ ਜਿਹੜੇ ਪੁਰਾਣੇ ਵਾਲੇ ਬੰਦੇ ਸੀ ਨਾ ਜੀ ਉਹ ਵੱਡੇ ਵੱਡੇ ਦਫ਼ਤਰ ਤਾਂ ਖੋਲ ਲੈਂਦੇ ਸੀ ਬਟ ਉੱਥੇ ਐਮਸੀ ਨਹੀਂ ਮਿਲਦੇ ਸੀਗੇ ਸਾਡੇ ਐਮਸੀ ਆ ਚਾਹੇ ਉਹਨਾਂ ਦਾ ਫਾਰਮੈਟ ਉਸ ਤਰ੍ਹਾਂ ਦਾ ਬੰਦਾ ਕੋ ਚਮਕਦਾ ਦਫ਼ਤਰ ਨਾ ਹੋਵੇ ਬਟ ਇਹ ਜਾ ਵੀ ਰਹੇ ਆ ਲੋਕਾਂ ਦੇ ਵਿੱਚ ਅਸੀਂ ਤਾਂ ਜੇ ਕਿਤੇ ਪਾਣੀ ਵੀ ਖੜਾ ਹੋਵੇ ਤਾਂ ਚੱਕੜ ਦੇ ਵਿੱਚ ਲੋਕਾਂ ਦੇ ਨਾਲ ਤੁਰੇ ਫਿਰਦੇ ਆ ਅਸੀਂ ਔਰ ਉਹਦੀ ਸਫਾਈ ਵੀ ਕਰ ਰਹੇ ਆ ਔਰ ਸ਼ਹਿਰ ਦੇ ਵਿੱਚ ਇੰਪਰੂਵਮੈਂਟਸ ਵੀ ਹੋ ਰਹੀਆਂ ਦੇਖੋ ਜਿਵੇਂ ਤੁਹਾਡੇ ਅਰਬਨ ਸਟੇਟਸ ਦੇ ਪ੍ਰੋਬਲਮ ਸੀ ਮੈਂ ਉੱਥੇ ਖੁਦ ਗਿਆ ਜਾ ਕੇ ਜੀ ਕੱਲੀ ਕੱਲੀ ਗਲੀ ਸਾਰਾ ਕੁ ਜੋ ਲੋਕਾਂ ਨੇ ਮੈਨੂੰ ਕਿਹਾ ਔਰ ਉੱਥੇ ਆਲਰੇਡੀ ਕੰਮ ਸ਼ੁਰੂ ਕਰਾ ਦਿੱਤਾ ਸਰ ਜੀ ਤਾਂ ਇੰਝ ਚਾਪੇ ਮਾਰੀ ਕੀਤੀ ਕਿ ਇਸ ਦੇ ਵਿੱਚ ਕੁਝ ਸੈਂਪਲ ਫੇਲ ਆ ਜਾਣ ਕਿ ਉਹ ਦਿੱਤੇ ਉਹਨਾਂ ਨੇ ਉਸ ਤੋਂ ਇਲਾਵਾ ਤੁਸੀਂ ਇੱਕ ਮੇਰਕਾਸ ਇਹਨਾਂ ਉਹਦੇ ਚ ਨਾ ਕਿ ਅਸੀਂ ਬਹੁਤ ਵੱਡਾ ਸਾਡਾ ਹੋਣਾ ਸਿੱਧਾ ਲੁਧਿਆਣੇ ਜਾ ਰਹੇ ਜਿਸ ਤੋਂ ਬਾਅਦ ਮੇਰਾ ਟੈਕਸਟ ਪ੍ਰੋਗਰਾਮ ਉੱਥੇ ਆ ਜਿਹੜਾ ਅਸੀਂ ਛਾਪੇਮਾਰੀ ਤਾਂ ਸਾਡਾ ਜਿਵੇਂ ਦੋ ਦਿਨ ਮੈਂ ਕੱਲ ਵੀ ਦੱਸਿਆ ਵੀ ਜਿਹੜਾ ਪਨੀਰ ਔਰ ਘਿਓ ਹੈ ਔਰ ਮਸਾਲੇ ਹਨ ਖਾਸ ਕਰਕੇ ਘਿਓ ਤੇ ਪਨੀਰ ਦੇ ਵਿੱਚ ਬਹੁਤ ਜ਼ਿਆਦਾ ਮਿਲਾਵਟ ਕਰਦੇ ਆ ਬੜੀ ਮਾੜੀ ਕਰ ਲੈ ਜਿਹੜੇ ਬਾਹਰੋਂ ਆਉਂਦੇ ਆ ਹੁਣ ਅਸੀਂ ਸਪੈਸ਼ਲ ਕੰਪੇਨ ਵੀ ਮੈਂ ਚਲਾ ਦੇ ਆ ਜਿਹੜੇ ਬਾਹਰੋਂ ਆਉਂਦੇ ਆ ਸਾਨੂੰ ਜਿੱਥੇ ਵੀ ਮੀਡੀਆ ਵਾਲੇ ਬਹੁਤ ਅੱਛੀ ਇਨਫੋਰਮੇਸ਼ਨ ਦੇ ਰਹੇ ਆ ਜਿਹੜੇ ਮਲ ਐਕਸ਼ਨੇਬਲ ਇਨਫੋਰਮੇਸ਼ਨ ਦੇ ਰਹੇ ਆ ਉਸ ਤੇ ਵੀ ਅਸੀਂ ਐਕਸ਼ਨ ਕਰਦੇ ਆ ਕੋਈ ਫੈਸਟੀਵਲ ਤੇ ਸਪੈਸ਼ਲ ਕੋਈ ਚਲਾਈ ਹਾਂ ਪੂਰੀ ਸਪੈਸ਼ਲ ਕੰਪੇਨ ਹੋਏਗੀ ਜੀ ਮੈਂ ਤਾਂ ਫਲਾਈਂਗ ਸਕਵਾਡ ਜਾ ਰਿਹਾ ਸੀ ਉਹਦੀ ਐਡਵਾਈਸ ਵੀ ਜਾਰੀ ਕਰ ਰਿਹਾ ਹੈ ਵੀ ਸਰਟਨ ਕਾਰਡਿਕ ਟੱਚ ਕਿਉਂ ਹੋ ਰਹੀ ਹੈ ਉਹਦੇ ਚ ਪੀਓਯੂ ਵੀ ਇਨਵੋਲਡ ਹੈ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਹੈ ਉਹਦੇ ਚ ਮੈਂ ਕਹੂੰਗਾ ਪੰਜਾਬ ਦੇ ਨਹੀਂ ਦੇਸ਼ ਭਰ ਦੇ ਕਾਰੜੇ ਲੋ ਜਸਟ ਇੰਟਰਸਟ ਲੈ ਰਹੇ ਆ ਅਸੀਂ ਅੱਜ ਸ਼ੁਰੂ ਕੀਤਾ ਸੀਗਾ ਸਾਰੇ ਬੰਦੇ ਮੈਨੂੰ ਫੋਨ ਕਰਦੇ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ ਡਾਕਟਰ ਸਾਹਿਬ ਤੁਸੀਂ ਇਨੀਸ਼ੀਏਟਿਵ ਲਿਆ ਅਸੀਂ ਇਹ ਕਰਨਾ ਚਾਹੁੰਦੇ ਸੀਗਾ ਸਾਨੂੰ ਇਹਦਾ ਪਾਰਟ ਬਣਾਓ ਉਸ ਸਮੇਂ ਡੀਐਚਯੂ ਨੇ ਉਹ ਕੁਝ ਛੋਟੀਆਂ ਦੁਕਾਨਾਂ ਦੇ ਉਹਨਾਂ ਦੇ ਵਿੱਚ ਰੀਡ ਵਗੈਰਾ ਕਰਦੇ ਨਹੀਂ ਇਦਾਂ ਦੀ ਕੋਈ ਗੱਲ ਨਹੀਂ ਆ ਤੁਸੀਂ ਕੋਈ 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 ਬੰਦਾ ਚੜਾਏਗਾ ਅਸੀਂ ਕਿਸੇ ਨੂੰ ਉਹ ਨਹੀਂ ਕਰਾਂਗੇ ਜਿਹੜਾ ਅਸੀਂ ਹੈ ਨਾ ਇਹਦੇ ਨਾਲ ਨਾਲ ਅਸੀਂ ਇੱਕ ਜਿਹੜੀ ਹੈਗੀ ਐਜੂਕੇਸ਼ਨਲ ਕੈਂਪੇਨ ਹੈ ਇੱਕ ਫੂਡ ਸੇਫਟੀ ਔਨ ਅ ਵੀਜ਼ ਕਰਕੇ ਹੈਗੀ ਆ ਉਹਦੇ ਚ ਅਸੀਂ 50 52000 ਜੁੜਿਆ ਗਿਆ ਉਹ ਅਸੀਂ ਜਿਹੜਾ ਵੀ ਹੈਗਾ ਸੀ ਉਹ ਤਾਂ ਉਹ ਉਹਨੂੰ ਐ ਸਕਰੀਨਿੰਗ ਯੂਜ਼ ਕਰਦੇ ਆ ਅਸੀਂ ਜਿੱਥੇ ਸਾਡਾ ਸੈਂਪਲ ਫੇਲ ਹੋ ਜਾਏ ਫਿਰ ਉਹਨਾਂ ਨੂੰ ਵਾਰਨਿੰਗ ਦਿੰਨੇ ਆ ਉਸ ਤੋਂ ਬਾਅਦ ਫਿਰ ਅਸੀਂ ਜੇ ਨਹੀਂ ਆਂਦੇ ਤਾਂ ਫਿਰ ਦੂਜੇ ਜੜੇ ਉਹਨਾਂ ਲੈ ਗਿਆਂ ਜਿਹਦੇ ਵਿੱਚ ਜੁਰਮਾਨਾ ਵੀ ਹੁੰਦਾ ਔਰ ਸਜ਼ਾ ਵੀ ਹੁੰਦੀ ਉਹ بڑے ਸੈਂਪਲ ਹੋ ਕੇ ਭਰਦੇ ਆ ਉਹਨਾਂ ਦੇ ਪਹਿਲਾਂ ਅਸੀਂ ਰਿਫਾਰਮ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਜੇ ਉਹ ਬੰਦਾ ਨਾ ਸੁਧਰੇ ਫਿਰ ਥੋੜਾ ਜਿਹਾ ਦੂਜਾ ਵੀ ਇੰਟਰਵਿਊ ਲੋਕ ਲੋਕਸ ਨੂੰ ਡਰੇਵੇਂ ਡਾਕਟਰ ਸਾਹਿਬ ਪਾਣੀ ਹਣ ਦੇ ਕਰਕੇ ਵੀ ਮੈਚ ਦੇ ਸਾਰਾ ਕੁਝ ਬੰਦ ਹੋ ਬਸ ਠੀਕ ਹੈ ਪੂਰਾ ਜਿਹਾ ਪੂਰਾ ਮੈਂ ਆਮ ਜੀ ਮਨੋਂ ਰੋਕਰ ਨਾਲੋਂ ਜ਼ਿਆਦਾ ਮਨੋਂ ਬਿਲਕੁਲ ਹੀ ਇੱਤਿਆਦੇ ਅਸੀਂ ਬਿਲਕੁਲ ਪਾਣੀ ਦਾ ਥੋੜਾ ਜਿਹਾ ਕਕਰ ਵਾਲਾ ਕਰ ਸਰ ਲੈਗਾ ਬੜੀ ਨਤੀਜਾ ਦੇ ਕੋਈ ਇਸ ਤਰ੍ਹਾਂ ਦੀ ਕਰਦੇ ਆ ਤਾਂ ਆਪਣੇ ਕੈਚ ਮਿੱਟੀ ਦੇ ਚ ਟਾ ਥੋੜਾ ਜਿਹਾ ਤੱਕ ਕੋਈ ਕੋਈ ਹੈ ਹੀ ਨਿਸ਼ਾਨ ਤਾਂ ਕੋਈ ਤੇ ਅਸੀਂ ਪੂਰੀ ਉਹ ਤੁਹਾਨੂੰ ਬੰਨ ਮਨ ਵੀ ਠੀਕ ਲਾਇਆ ਜੀ ਬਾਕੀ ਵੀ ਸਾਰਾ ਕੁਝ ਕਰ ਰਿਹਾ ਕਿ ਅੱਗੇ ਹੁਣ ਅਗਲੇ ਅਗਲੇ ਸਾਲ ਤੱਕ ਤਾਂ ਖੁੱਲਾ ਸਰਕਾਰੀ ਸਕੂਲ ਤੇ ਵੇਜ ਗੰਦਾ ਪਾਣੀ ਹਾਰੇ ਕੋਈ ਸੁਣਵਾਈ ਨਹੀਂ ਹੋ ਰਹੀ ਕਿੰਨੇ ਕਿ ਸਾਨੂੰ ਕੋਈ ਸੁਠੀ ਨਹੀਂ ਰਿਹਾ ਕੋਈ ਨਹੀਂ ਮੈਂ ਤੁਸੀਂ ਬਣਾਉਣ ਦੱਸਿਆ ਮੈਂ ਹੁਣ ਸਾਰਾ ਚੈੱਕ ਵੀ ਕਰਵਾ ਦਿੰਦਾ ਉਹਦੀ ਉਹ ਸਪਲਾਈ ਵੀ ਠੀਕ ਕਰਾ ਦਿੰਦਾ ਮੈਂ ਪਹਿਲਾਂ ਉਹਨਾਂ ਨੂੰ ਕਹਿੰਦਾ ਵੀ ਆਲਟਰਨੇਟ ਸੋਰਸ ਦਿਓ ਵੀ ਜਿਹੜੀ ਉਹਦੀ ਜਿਹੜੀ ਸਪਲਾਈ ਨੂੰ ਹੈਗਾ ਉਹਨੂੰ ਫਿਕਸ ਕਰੋ ਜਿਹੜਾ ਦਾ ਫੌਟ ਲੱਭੋ ਤੇ ਉਸ ਤੋਂ ਬਾਅਦ ਅੱਜ ਇੰਪੋਰਟਾਂ ਦੇ